ਕਿੱਧਰ ਹੋ ਬਈ? ਅੱਜ ਤੁਹਾਡਾ ਕੋਈ ਕਾਲ ਫੋਨ ਨਹੀਂ ਆਇਆ ਹੈਗਾ, ਨਾ ਮੈਸੇਜ ਨਾ ਕਾਲ। ਮੈਂ ਸ਼ਿਮਲੇ ਚਲੇ ਜਾਵਾਂ ਅੱਜ? But I don't have money. Please ਥੋੜ੍ਹੇ ਜਿਹੇ ਸੈਂਡ ਕਰ ਦਿਓ।
ਤੇਰੇ ਨਾਲ ਤਾਂ ਮੇਰਾ ਮੱਥਾ ਲਾਉਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਤੂੰ ਤਾਂ ਹੈਗਾ ਸਿਰੇ ਦਾ ਅਨਪੜ੍ਹ ਬੰਦਾ, ਤੂੰ ਜੋ ਵੀ ਆ ਘੂਸਾ ਆ ਇੱਕ ਨੰਬਰ ਦਾ। ਤੇਰੇ ਨਾਲ ਤਾਂ ਮੱਥਾ ਲਾਉਣ ਦਾ ਕੋਈ ਫਾਇਦਾ ਨਹੀਂ। ਤੇ ਰਹੀ ਗੱਲ ਮੇਰੇ ਪਿਓ ਦੀ ਜੇਬ 'ਚ ਕਿੰਨਾ ਪੈਸਾ ਲੱਗਿਆ ਨਾ, ਉਹ ਮੈਨੂੰ ਪਤਾ। ਜੋ ਸਾਡੇ ਹਾਲਾਤ ਆ ਨਾ, ਸਾਨੂੰ ਪਤਾ, ਤੇਰੇ ਵਰਗੇ ਚਵਲ ਨੂੰ, ਚਾਰ ਪੈਸੇ ਖਾਣ ਵਾਲੇ ਨੂੰ ਨਹੀਂ ਪਤਾ। ਅੱਛਾ ਵੈਸੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਹੋ ਸਾਰੇ? ਅੱਜ ਫਿਰ ਇੱਕ ਵੱਖਰੀ ਸੋਚ, ਵੱਖਰੇ ਮੁੱਦੇ ਦੇ ਨਾਲ ਆਏ ਹੈਗੇ। ਮੁੱਦਾ ਤਾਂ ਪੁਰਾਣਾ ਹੀ ਹੈਗਾ, ਨਵਾਂ ਤਾਂ ਨਹੀਂ, ਬਟ ਉਹ ਦੁਬਾਰਾ ਤੋਂ ਭਖ ਉੱਠਿਆ ਹੈ, Gur Kaur ਵਾਲਾ ਮੁੱਦਾ। ਬਟ ਮੈਨੂੰ ਇਹਦੇ ਵਿੱਚ ਇਹ ਲੱਗ ਰਿਹਾ ਵੀ ਇਟਲੀ ਵਾਲਾ ਨਾ ਇਮੋਸ਼ਨਲ ਫੂਲ ਬਣ ਗਿਆ ਹੈਗਾ। ਤੇ ਇੱਕ ਜਦੋਂ ਕੁੱਲੜ ਪੀਜੀਆਈ ਵਾਲਿਆਂ ਦਾ ਮੁੱਦਾ ਉੱਠਿਆ ਸੀ ਦੁਬਾਰਾ ਤੋਂ, ਤੇ ਇੱਕ ਜਦੋਂ Gur Kaur ਵਾਲਾ ਮੁੱਦਾ ਹੋ ਰਿਹਾ ਸੀ, ਜਦੋਂ ਉਹਨੇ ਉਹਦਾ ਪੋਡਕਾਸਟ ਕੀਤਾ ਸੀ, ਤੇ ਮੈਂ ਭਾਜੀ ਨੂੰ ਸਪੈਸ਼ਲ ਮੇਲ ਵੀ ਕੀਤੀ ਸੀ ਵੀ ਭਾਜੀ ਕੰਟੈਕਟ ਮੀ। ਤੋਂ ਮੈਨੂੰ ਡੇ ਫਸਟ ਤੋਂ ਹੀ ਪਤਾ ਲੱਗ ਗਿਆ ਸੀ ਵੀ ਇਹ ਕੁੜੀ ਗਲਤ ਹੈਗੀ ਆ। ਦੇਖੋ, ਹੁਣ ਤੁਸੀਂ ਕਹੋਗੇ ਤੁਹਾਨੂੰ ਕਿੱਦਾਂ ਪਤਾ ਲੱਗ ਗਿਆ ਸੀ? ਦੇਖੋ, ਮੈਂ ਪਹਿਲਾਂ ਵੀ ਇੱਥੇ ਵੀਡੀਓ ਪਾਈ ਹੈ, ਬਟ ਮੈਂ ਐਜ਼ ਮਤਲਬ ਨਿਰਪੱਖ ਹੋ ਕੇ ਵੀਡੀਓ ਪਾਈ। ਉਹਦੇ ਵਿੱਚ ਮੈਂ ਦੱਸਿਆ ਵੀ Gur Kaur ਦਾ ਘਰ ਕਿੱਦਾਂ ਬਚ ਸਕਦਾ ਸੀ, ਤੇ ਉਹ ਚ ਦੋ ਤਿੰਨ ਘਟਨਾਵਾਂ ਹੋਰ ਵੀ ਸ਼ਾਮਿਲ ਕੀਤੀਆਂ। ਮਿਕਸ ਜਿਹੀ ਵੀਡੀਓ ਹੈਗੀ ਹੈ। ਮੈਂ ਡਿਸਕ੍ਰਿਪਸ਼ਨ 'ਚ ਲਿੰਕ ਪਾ ਦੂੰਗੀ, ਕਾਈਂਡਲੀ ਉਹਨੂੰ ਜਾ ਕੇ ਨਾ ਇੱਕ ਵਾਰੀ ਦੇਖ ਲਿਓ। ਫਿਰ ਦੇਖਿਓ ਵੀ ਆਪਾਂ ਕਿੱਥੇ ਤੱਕ ਸੋਚਦੇ ਹੈਗੇ ਜਾਂ ਹਰ ਬੰਦੇ ਨੂੰ ਕਿੱਥੇ ਤੱਕ ਸੋਚਣਾ ਚਾਹੀਦਾ ਹੈਗਾ। ਮੈਨੂੰ ਇਸ ਤਰ੍ਹਾਂ ਪਤਾ ਲੱਗਿਆ ਸੀ। ਦੇਖੋ, ਆਪਣੀ ਜਿਹੜੀ ਸਭ ਤੋਂ ਬੰਦੇ ਦੀ ਪਹਿਲੀ ਪਰਖ ਹੁੰਦੀ ਨਾ, ਬੰਦੇ ਦੇ ਹਾਵ ਭਾਵ ਤੋਂ ਹੁੰਦੀ ਹੈ, ਉਹਦੇ ਬੋਲਣ ਦਾ ਤਰੀਕਾ, ਹੱਦ ਤੋਂ ਵੱਧ ਮਿੱਠਾ ਹੋਣਾ, ਜਾਂ ਜਿਸ ਤਰੀਕੇ ਦੇ ਨਾਲ ਗੱਲ ਆਪਣਾ ਦੁੱਖੜਾ ਸੁਣਾ ਰਹੀ ਸੀ। ਦੇਖੋ, ਨਾਰਮਲੀ ਜਿਸ ਬੰਦੇ ਨਾਲ ਇੰਨਾ ਕੁਝ ਹੋਇਆ ਹੋਵੇ ਨਾ, ਔਰ ਉਹਨੇ ਇੰਨੇ ਪੋਡਕਾਸਟ ਕੀਤੇ ਹੋਣ, ਤਾਂ ਇੱਕ ਵਾਰ ਵੀ ਉਹ ਰੋਇਆ ਨਾ ਹੋਵੇ। ਮੈਂ ਪਿੱਛੇ ਜਿਹੇ ਇੱਕ ਵੀਡੀਓ ਪਾਈ ਸੀ ਤੇ ਉਹਦੇ ਵਿੱਚ ਕੋਈ ਮਾੜੀ ਜਿਹੀ ਗੱਲ ਹੋਈ ਸੀ, ਤੁਹਾਨੂੰ ਪਤਾ ਮੇਰੇ ਅੱਖਾਂ 'ਚ ਉਸ ਟਾਈਮ ਪਾਣੀ ਆ ਗਿਆ ਸੀ। ਤੇ ਜਿਹਦੇ ਨਾਲ ਇੰਨਾ ਕੁਝ ਹੋਇਆ ਹੋਏਗਾ ਨਾ, ਮੱਲੋ ਮੱਲੀ ਨਾ ਉਹਦਾ ਗੱਚ ਭਰ ਆਉਂਦਾ ਹੈਗਾ, ਬਟ ਉਹ ਕਿਧਰੇ ਵੀ ਰੋ ਨਹੀਂ ਰਹੀ ਹੈਗੀ। ਦੂਸਰਾ, ਉਹਦਾ ਜਿਹੜਾ ਪਲੈਨਿੰਗ ਸੀ, ਉਹਦੀ ਪਲੈਨਿੰਗ ਇਹ ਅੱਜ ਦੀ ਨਹੀਂ ਸੀ, 3 ਸਾਲ ਪੁਰਾਣੀ ਸੀ। ਉਹ ਅੱਜ ਮੁੰਡਿਆਂ ਤੋਂ ਪੈਸੇ ਨਹੀਂ ਮੰਗ ਰਹੀ, ਉਹ ਪਹਿਲਾਂ ਤੋਂ ਹੀ ਮੰਗ ਰਹੀ ਸੀ। ਉਹ ਬਾਹਰ ਵਾਲੇ ਮੁੰਡੇ ਨਾਲ ਵਿਆਹ ਬੜੀ ਸੋਚ ਸਮਝ ਕੇ ਕਰਾ ਰਹੀ ਸੀ। ਪਹਿਲਾਂ 3 ਸਾਲ ਮੰਗੀ ਰਹੀ, ਠੀਕ ਹੈ ਜੀ, ਇੱਕ ਤਾਂ ਸਟੈਂਪ ਲੱਗ ਗਈ ਵੀ ਹਾਂ ਜੀ ਇਹਦਾ ਵਿਆਹ ਹੋਣ ਵਾਲਾ ਜਾਂ ਕੁਛ ਹੈ, ਤਾਂ 3 ਸਾਲ ਉਹਨੇ ਫੁੱਲ ਐਸ਼ ਪ੍ਰਸਤੀ ਕੀਤੀ ਜਾਂ ਕੁਛ ਵੀ ਹੈ। ਤਾਂ ਇੱਥੇ ਇਹ ਹੈ ਵੀ ਮਾੜਾ ਮੋਟਾ ਜੇ ਮੁੰਡੇ ਨੂੰ ਪਤਾ ਵੀ ਸੀ ਤਾਂ ਉਹਨੇ ਡੀਪ ਜਾਣ ਦੀ ਕੋਸ਼ਿਸ਼ ਨਹੀਂ ਕੀਤੀ। ਇੱਥੇ ਗਲਤੀਆਂ ਦੇਖੋ ਮੁੰਡੇ ਵਾਲਿਆਂ ਤੋਂ ਹੋਈਆਂ, ਜਿਹੜੀਆਂ ਕਿ ਉਹਨਾਂ ਨੇ ਪੂਰਾ ਇਹਦਾ ਮਤਲਬ ਛਾਣਬੀਨ ਨਹੀਂ ਕੀਤੀ ਹੈਗੀ।
ਤਾਂ ਪਲੈਨਿੰਗ ਸੀ ਮੁੰਡੇ ਨੇ ਤਾਂ ਬਾਹਰ ਰਹਿਣਾ ਹੀ, ਬਾਹਰ ਹੀ ਰਹਿਣਾ ਹੈਗਾ, ਤਾਂ ਹੀ ਇਹ ਥਾਰ ਆਪਣੇ ਨਾਮ ਤੇ ਲਵਾ ਕੇ ਲਿਆਈ ਸੀ, ਠੀਕ ਹੈ, ਵੀ ਉਹ ਬਾਹਰ ਰਹੇਗਾ, ਮੈਂ ਇੱਥੇ ਫੁੱਲ ਐਸ਼ ਪ੍ਰਸਤੀ ਕਰੂੰਗੀ। ਤੇ ਹੁਣ ਜਿਹੜਾ ਇਹਨੇ ਪੋਡਕਾਸਟ ਕੀਤਾ ਸੀ, ਜਿਹੜਾ ਸੋਸ਼ਲ ਮੀਡੀਆ ਤੇ ਆ ਕੇ ਸੀਨ ਕ੍ਰੀਏਟ ਕੀਤਾ ਸੀ, ਉਹਦੇ ਪਿੱਛੇ ਨਾ ਬਹੁਤ ਵੱਡੀ ਇੱਕ ਪਲੈਨਿੰਗ ਸੀ, ਜਿਹੜੀ ਉਹ ਪਲੈਨਿੰਗ ਟੋਟਲੀ ਗਗਨ ਭੈਣ ਨੇ ਫੇਲ ਕੀਤੀ ਹੈ। ਠੀਕ ਹੈ ਜੀ, ਇੱਕ ਪੱਤਰਕਾਰ ਹੈਗੀ ਹੈ ਗਗਨ ਕੌਰ, I respect that lady, ਠੀਕ ਹੈ, I respect that girl, ਠੀਕ ਹੈ। ਤਾਂ ਮੇਰੇ ਤੋਂ ਉਮਰ ਚ ਛੋਟੀ ਹੀ ਹੋਣੀ ਹੈ, ਤੋ ਉਹਨੇ ਜਿਸ ਤਰੀਕੇ ਨਾਲ ਜਾਂਚ ਕੀਤੀ ਹੈਗੀ ਹੈ, ਤਾਂ ਉਹਨੇ ਜਿਹੜੀ ਇਹਦੀ ਪਲੈਨਿੰਗ ਸੀ ਨਾ, ਟੋਟਲੀ ਫੇਲ ਕਰਤੀ। ਉਹ ਗੁਰਕੌਰ ਦਾ ਮਕਸਦ ਸੀ ਵੀ ਇਹਨਾਂ ਨੂੰ ਪੂਰੀ ਤਰ੍ਹਾਂ ਬਦਨਾਮ ਕਰਕੇ, ਇੱਕ ਪ੍ਰੈਸ਼ਰ ਕ੍ਰੀਏਟ ਕਰਕੇ ਵੀ ਇਹਨਾਂ ਤੋਂ ਮੈਕਸਿਮਮ ਪੈਸੇ ਕਢਾਏ ਜਾਣ। ਤਾਂ ਦੇਖੋ, ਪੈਸੇ ਦੀ ਤਾਂ ਭੁੱਖੀ ਹੈਗੀ ਹੈ, ਨਹੀਂ ਤੇ ਐਵੇਂ ਬਗਾਨੇ ਮੁੰਡਿਆਂ ਤੋਂ ਕਿਉਂ ਪੈਸੇ ਮੰਗਦੀ ਫਿਰਦੀ? ਮੈਂ ਰਿਕਾਰਡਿੰਗਸ ਵੀ ਵਿੱਚ ਲਾਉਂਗੀ, ਤੁਸੀਂ ਸੁਣ ਲਿਓ ਜ਼ਰੂਰ।
ਵੀ ਹਾਂ, ਮੈਂ ਤੇਰੀ ਲੱਤਾਂ ਤੋੜ ਦੇਣੀਆਂ, ਮੈਂ ਗੋਲੀ ਚਲਾ ਦੇਣੀ ਆ।
ਆ ਯਾਰ ਹੱਲ ਕਰੀ ਜਾਂ ਲੱਤਾਂ ਲੁੱਤਾਂ ਨਾ ਤੁੜਾ ਦਈਏ ਉਹਦੀਆਂ, ਗੋਲੀ ਗਾਲੀ ਨਾ ਮਰਾ ਦਈਏ।
ਕਰਵਾ ਦੋ ਜੀ ਚਵਲ ਜੀ ਜਨਾਨੀ ਪਿੱਛੇ ਝੂਰਾਂ, ਕਿੰਨਾਂ ਦੀ ਝੂਰਾਂ ਦੀ ਆ ਨਾ ਇਹ?
ਪਤਾ ਨਹੀਂ ਮੈਨੂੰ ਹੁਣ ਕਿੰਨਾ।
ਕਿੰਨਾਂ ਦੀ ਇਹ ਹੈਗੀ ਤਾਂ ਚੂੜੀ ਚ ਮਿਆਰੀ ਹੋਈ ਆ ਕੋਈ ਕਾਲੋ ਜੀ।
ਸ਼ਿਮਲੇ ਜਾਣਾ ਜੀ, ਉਹਦੇ ਪੈਸੇ ਮਾੜੇ ਭੇਜ ਦੋ। ਚਲੋ ਮੈਨੂੰ ਸੀਗਾ ਚੱਲ ਕੋਈ ਗੱਲ ਨਹੀਂ, ਇਹਦਾ ਨਾ ਵੀ ਚੱਲ ਇਹ ਦੁਖੀ ਆਏ, ਚੱਲ ਕੋਈ ਨਹੀਂ, ਮਾੜਾ ਮੋਟਾ ਘੁੰਮੂ ਫਿਰੂਗੀ, ਚੱਲ ਇਹਦਾ ਦਿਮਾਗ ਰਿਲੈਕਸ ਹੋਊਗਾ।
ਅੱਛਾ ਜੀ।
ਕਿ ਮੈਂ ਕੋਈ ਕਦੇ ਕੈਰੇਟਿਨ ਕਰਾਉਣਾ, ਕੋਈ ਮੈਨੂੰ ਸਾਰੀ ਚੀਜ਼ਾਂ ਦੇ ਪ੍ਰੂਫ ਪਏ ਆ ਮੇਰੇ ਕੋਲੇ। ਬਟ ਬਾਅਦ ਚ ਮੈਨੂੰ ਪਤਾ ਲੱਗਿਆ ਕਿ ਇਕੱਲਾ ਮੈਂ ਹੀ ਨਹੀਂ ਹੈਗਾ ਸ਼ਿਕਾਰ।
ਅੱਛਾ।
ਇਹ ਸ਼ਿਕਾਰ ਬਹੁਤ ਨੇ।
ਯਾਰ ਤੁਸੀਂ ਖਰਚਾ ਦੇ ਦਿਓ।
ਹੈਂ?
ਖਰਚਾ ਦੇ ਦਿਓ।
ਕਿੰਨੇ?
ਥੋੜੇ ਜਿਹੇ ਦੇ ਦਿਓ ਮੇਰੇ ਜੋਗੇ।
ਥੋੜੇ ਜਿਹੇ ਕਿੰਨੇ?
ਥੋੜੇ ਜਿਹੇ ਦੇ ਦਿਓ ਯਾਰ।
ਕਿੰਨੇ ਪੈਸੇ ਬਈ ਹੁਣ ਤੱਕ ਤੇਰੇ ਤੋਂ ਲੈ ਚੁੱਕੀ ਹੈ? ਮਤਲਬ ਮੈਨੂੰ ਮਾੜਾ ਜਿਹਾ ਦੱਸ ਦਿਓ।
Near about 1,25,000 ਦਾ ਜਿਹੜਾ ਮੈਂ
1,25,000 ਰੁਪਇਆ ਤੁਹਾਡੇ ਤੋਂ ਲੈ ਚੁੱਕੀ ਹੈ।
ਤੇ ਤੁਸੀਂ ਦੇਖੋ ਫਿਰ ਇਟਲੀ ਵਾਲੇ ਭਾਜੀ ਨੇ ਹੁਣ ਇੱਕ ਫਿਰ ਵੀਡੀਓ ਪਾਈ ਆ, ਜ਼ਰਾ ਮਾੜਾ ਜਿਹਾ ਦੇਖਿਓ। ਇਹਦੇ ਵਿੱਚ ਹੁਣ ਭਾਜੀ ਕੀ ਕਹਿ ਰਹੇ ਹੈਗੇ ਆ ਵੀ ਚਲਦੇ ਡਿਵੋਰਸ ਦੇ ਵਿੱਚ ਕਿਸੇ ਮੁੰਡੇ ਤੋਂ ਪੈਸੇ ਮੰਗ ਰਹੀ ਹੈ, ਜੋ ਕਿ ਗਲਤ ਹੈ, ਤਾਂ ਕੁੜੀ ਗਲਤ ਹੈ ਉਹ ਕਹਿੰਦੇ ਆ। ਦੇਖੋ ਭਾਜੀ, ਇੱਥੇ ਫਿਰ ਤੁਸੀਂ ਗਲਤ ਜਾ ਰਹੇ ਹੋ। ਆਹ ਵਾਲੀ ਮੇਰੀ ਵੀਡੀਓ ਨਾ ਇਟਲੀ ਵਾਲੇ ਭਾਜੀ ਤੱਕ ਜ਼ਰੂਰ ਪਹੁੰਚਾ ਦਿਓ ਭਾਜੀ।
ਹੋ ਸਕਦਾ ਮੈਂ ਕਹਿੰਦਾ ਨੇਚਰ ਇਦਾਂ ਦਾ ਹੋਵੇ, ਮੈਂ ਫਿਰ ਵੀ ਨਹੀਂ ਇਹਨੂੰ ਗਲਤ ਲਿਆ, ਠੀਕ ਹੈ।
ਪਰ ਤੂੰ ਚਲਦੇ ਡਿਵੋਰਸ 'ਚ
ਕਿਸੇ ਕੋਲੋਂ ਪੈਸੇ ਮੰਗ ਰਹੀ ਹੈ।
ਕਿਸ ਕੋਲੋਂ ਪੈਸੇ ਮੰਗ ਰਹੀ ਯਾਰ, ਤੂੰ ਉਹਦੇ ਨਾਲ ਵਿਆਹ ਦੇ ਤੂੰ ਵਾਅਦੇ ਕਰਨ ਡਈ ਏ, ਇਹ ਕਿਹੜੇ ਪਾਸੇ ਸਹੀ ਏ?
ਨਹੀਂ ਨਹੀਂ, ਫਿਰ ਤਾਂ ਭਾਈ ਕੁੜੀ ਵੀ ਇੱਥੇ, ਕੁੜੀ ਵੀ ਗਲਤ ਹੈ ਇੱਥੇ, ਜੇ ਉਹ ਕਰ ਰਹੇ ਗੱਲ ਹਨਾ। ਤੇ ਅਸਲ ਦੇ ਵਿੱਚ ਮੇਨ ਮੁੱਕਦੀ ਗੱਲ ਇੱਥੇ ਹੈ ਕਿ ਤੁਸੀਂ ਰਗੜੇ ਗਏ।
ਤੇ ਮੇਰੇ ਕਹਿਣ ਦਾ ਮੈਂ ਰਗੜਿਆ ਗਿਆ, ਸਾਡੇ ਨਾਲ ਮੇਰਾ ਵਾਲੀ ਹੋ ਗਈ। ਤੇ ਮੇਰੇ ਕਹਿਣ ਦਾ ਮਤਲਬ ਸੀ ਕਿ ਜਿਹੜੀ ਗੱਲ ਮਾਮੇ ਦੀ ਨਹੀਂ ਹੈ ਕਿ ਮਾਮਾ ਹੱਥ ਪਾ ਲੈਂਦਾ, ਉਹ ਇਹਨੇ ਵੀ ਕਿਤੇ ਨਾ ਕਿਤੇ ਇਹਦੀ ਹਰਕਤਾਂ ਤੋਂ ਲੱਗਾ ਹੋਣਾ ਹੈ ਇੰਡੀਕੇਸ਼ਨ, ਕਿਉਂਕਿ ਮੈਂ ਕਹਿਣ ਡਿਆ ਨਾ ਵੀ ਮੈਨੂੰ ਅੱਜ ਤੱਕ ਇਹਨੇ ਭਾਜੀ ਨਹੀਂ ਕਿਹਾ, ਮੈਨੂੰ ਜੀ ਜੀ ਕਰਕੇ।
ਦੇਖੋ, ਚਾਹੇ ਚਲਦੇ ਡਿਵੋਰਸ ਵਿੱਚ ਹੋਵੇ, ਚਾਹੇ ਕੁੜੀ ਕੁਆਰੀ ਹੋਵੇ ਤੇ ਚਾਹੇ ਛੱਡੀ ਹੋਈ ਹੋਵੇ, ਡਿਵੋਰਸ ਹੋ ਗਿਆ ਹੋਵੇ, ਕਿਸੇ ਵੀ ਗੈਰ ਮਰਦ ਤੋਂ ਜਿਹੜਾ ਕਿ ਸ਼ਾਦੀਸ਼ੁਦਾ ਆ, ਚਾਹੇ ਨਹੀਂ ਵੀ ਵਿਆਹਿਆ ਹੋਇਆ, ਕਿਸੇ ਵੀ ਬੰਦੇ ਤੋਂ ਪੈਸੇ ਮੰਗਣੇ ਗਲਤ ਹੈ। ਠੀਕ ਹੈ ਜੀ। ਉਹ ਕਿਸ ਤਰ੍ਹਾਂ, ਮੈਂ ਦੱਸਦੀ ਹਾਂ। ਦੇਖੋ, ਪੜ੍ਹੀ ਲਿਖੀ ਹੈ, ਥਾਰ ਇਹਦੇ ਕੋਲ ਹੈਗੀ ਹੈ, ਸੋਹਣੀ ਸੁਨੱਖੀ ਹੈ, ਦੇਖਣ ਨੂੰ ਵਧੀਆ ਜੱਚਦੀ ਹੈਗੀ ਹੈ, ਤਾਂ ਨੌਕਰੀ ਕਰ ਲੈ। ਸਾਡੇ ਵਰਗੇ 18 ਸਾਲ ਹੋ ਗਏ ਕੰਮ ਕਰਦੇ ਨੂੰ, ਅਸੀਂ ਅੱਜ ਤੱਕ ਆਪਣੇ ਹਸਬੰਡ ਨੂੰ ਇਹ ਨਹੀਂ ਕਿਹਾ ਹੈਗਾ ਵੀ ਮੈਨੂੰ ਇੱਕ 500 ਰੁਪਏ ਦਾ ਜਾਂ 1000 ਰੁਪਏ ਦਾ ਸੂਟ ਵੀ ਲੈ ਦਿਓ। ਉੱਪਰ ਤੋਂ ਲੈ ਕੇ ਨੀਚੇ ਤੱਕ ਜੋ ਵੀ ਮੇਰਾ ਇਸ ਟਾਈਮ ਵੇਅਰ ਕੀਤਾ ਹੋਇਆ ਹੈਗਾ ਨਾ, ਉਹ ਮੈਂ ਆਪਣੀ ਕਮਾਈ ਦਾ ਖਰੀਦਿਆ। ਇਹ ਨਹੀਂ ਵੀ ਉਹ ਜ਼ਿੰਮੇਵਾਰੀ ਨਹੀਂ ਚੱਕਦੇ, ਪ੍ਰੋਪਰ ਜ਼ਿੰਮੇਵਾਰੀਆਂ ਚੱਕਦੇ ਆ। ਬਟ ਮੈਂ ਇੱਕ ਸੈਲਫ ਰਿਸਪੈਕਟ ਹੁੰਦੀ ਹੈ, ਠੀਕ ਹੈ, ਵੀ ਮੈਂ ਕਿਸੇ ਅੱਗੇ ਹੱਥ ਨਹੀਂ ਅੱਡ ਸਕਦੀ ਹੈਗੀ। ਤੋ ਉਹਨੂੰ ਚਾਹੀਦਾ, ਜੇ ਉਹਨੂੰ ਪੈਸਿਆਂ ਦੀ ਲੋੜ ਹੈਗੀ ਹੈ ਨਾ, ਤਾਂ ਉਹ ਕੰਮ ਕਰ ਸਕਦੀ ਹੈਗੀ ਹੈ। ਤਾਂ ਜਗ੍ਹਾ ਜਗ੍ਹਾ ਥਾਈਂ ਥਾਈਂ ਪੈਸੇ ਮੰਗਣੇ, ਇਹ ਚਾਹੇ ਵਿਆਹੀ ਹੈ ਚਾਹੇ ਡਿਵੋਰਸੀ ਹੈ, ਇਹ ਗਲਤ ਹੈ ਭਾਜੀ। ਇੱਥੇ ਫਿਰ ਤੁਸੀਂ ਮੇਰੇ ਹਿਸਾਬ ਨਾਲ ਇਹ STATEMENT ਗਲਤ ਹੈ ਵੀ ਉਹ ਮੁੰਡਿਆਂ ਤੋਂ ਪੈਸੇ ਮੰਗਦੀ ਤਾਂ ਗਲਤ ਹੈ। ਨਹੀਂ ਭਾਜੀ, ਉਹ ਕੁੜੀ ਹੀ ਗਲਤ ਹੈ। ਬਾਕੀ ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੂੰਗੀ, ਤੁਹਾਨੂੰ ਵੀ ਪਤਾ ਲੱਗ ਗਿਆ ਹੋਣਾ ਵੀ ਉਹ ਕਿੰਨਾਂ ਦੇ ਕੰਟੈਕਟ ਦੇ ਵਿੱਚ ਉਹ ਕੁੜੀ ਰਹਿੰਦੀ ਹੈਗੀ ਹੈ। ਤੇ ਬਾਕੀ ਸਲੂਟ ਹੈ ਗਗਨ ਨੂੰ, ਜਿੰਨੀਆਂ ਧਮਕੀਆਂ ਉਹਨੂੰ ਆਈਆਂ, ਜਿਸ ਤਰੀਕੇ ਨਾਲ ਉਹਨੇ ਪੜਤਾਲ ਕੀਤੀ, ਪੜਚੋਲ ਕੀਤੀ, ਸਾਰੀ ਇਨਵੈਸਟੀਗੇਸ਼ਨ ਕੀਤੀ ਔਰ ਨਿਰਪੱਖ ਹੋ ਕੇ, ਜੇ ਉਹ ਚੀਜ਼ ਨਾ ਕਰਦੀ ਨਾ ਗਗਨ, ਠੀਕ ਹੈ, ਜਿਹੜੇ ਪੱਤਰਕਾਰ ਹੈਗੇ ਆ, ਨਾ ਉਹ ਕਰਦੇ ਇਹ ਚੀਜ਼, ਤਾਂ ਇਹ ਤਾਂਤਾ ਲੱਗ ਜਾਣਾ ਸੀ ਸੋਸ਼ਲ ਮੀਡੀਆ ਤੇ ਸੱਸ ਸਹੁਰੇ ਨੂੰ ਬਲੈਕਮੇਲ ਕਰਨ ਦਾ। ਮੈਂ ਇਹ ਨਹੀਂ ਕਹਿੰਦੀ ਸੱਸ ਸਹੁਰੇ ਨਹੀਂ ਗਲਤ ਹੁੰਦੇ, ਹੁੰਦੇ, ਕਈ ਗਲਤ ਹੁੰਦੇ ਆ, ਬਟ ਅੱਜ ਦਾ ਜੋ ਸਮਾਂ ਚੱਲ ਰਿਹਾ ਨਾ, ਮੁੰਡੇ ਕਾਫੀ ਹੱਦ ਤੱਕ ਸਹੀ ਚੱਲ ਰਹੇ ਆ ਔਰ ਕੁੜੀਆਂ ਕੀ ਹੈ, ਆਪਣੀਆਂ ਹੱਦਾਂ ਬੰਨੇ ਪਾਰ ਕਰ ਰਹੀਆਂ। ਇੱਕ ਇਕੁਐਲਿਟੀ ਦੇ ਨਾਂ ਤੇ, ਸੋਸ਼ਲ ਫਰੀਡਮ ਦੇ ਨਾਂ ਤੇ, ਜਾਂ ਅਸੀਂ ਪੜ੍ਹੇ ਲਿਖੇ ਆ। ਦੇਖੋ, ਪੜ੍ਹੇ ਲਿਖੇ ਅਸੀਂ ਵੀ ਹੈਗੇ ਆ, ਬਟ ਇੱਕ ਹੱਦਾਂ ਬੰਨੇ ਜਿਹੜੇ ਇੱਕ ਕੁੜੀ ਦੇ ਹੁੰਦੇ ਆ ਜਾਂ ਇੱਕ ਔਰਤ ਦੇ ਹੁੰਦੇ ਆ, ਉਹਨੂੰ ਉਹ ਕਦੀ ਵੀ ਪਾਰ ਨਹੀਂ ਕਰਨੇ ਚਾਹੀਦੇ। ਇਹਨੇ ਪਾਰ ਕੀਤੇ ਸੀ, ਠੀਕ ਹੈ ਜੀ, ਇਹਨੇ ਓਵਰ ਸਮਾਰਟ ਪਲੇ ਕੀਤਾ ਸੀ ਤੇ ਅੱਜ ਇਹ ਨਾ ਘਰ ਦੀ ਰਹੀ ਤੇ ਨਾ ਘਾਟ ਦੀ ਰਹੀ। ਤਾਂ thanks to Gagan, ਠੀਕ ਹੈ, ਜਿਹੜੀ ਜਰਨਲਿਸਟ ਹੈਗੀ ਹੈ, ਤਾਂ ਉਹਨੇ ਮਤਲਬ ਨਹੀਂ ਤੇ ਕੁੜੀਆਂ ਨੇ ਖੇਡ ਬਣਾ ਲੈਣੀ ਸੀ। ਇਹਨਾਂ ਦਾ 40 ਕੁੜੀਆਂ ਦਾ ਗਰੁੱਪ ਹੈ, ਇਹਨਾਂ ਦਾ ਕੰਮ ਹੀ ਇਹੀ ਹੈ, ਇੱਥੋਂ ਪੈਸੇ ਲੈ ਲਾ, ਉੱਥੋਂ ਪੈਸੇ ਲੈ ਲਾ। ਜਦੋਂ ਮੁੰਡਾ ਪੈਸੇ ਵਾਪਸ ਮੰਗਣ ਲੱਗਦਾ ਹੈਗਾ ਤੇ ਫਿਰ ਕਹਿਣਗੇ ਅਸੀਂ ਤੇਰੀ ਵਾਈਫ ਨੂੰ ਦੱਸ ਦਾਂਗੇ। ਤੇ ਬਾਕੀ ਇੱਕ ਭਾਜੀ ਪੰਜਾਬ 1984 ਵਾਲੇ ਨੇ ਵੀ ਵੀਡੀਓ ਪਾਈ ਹੈਗੀ ਆ, ਉਹਨਾਂ ਨੇ ਵੀ ਸਹੀ ਬੋਲਿਆ ਹੈਗਾ। ਤੇ thanks ਜਿਹੜੇ ਮਤਲਬ ਜਾਗਦੀਆਂ ਜ਼ਮੀਰਾਂ ਵਾਲੇ ਹੈਗੇ ਬੋਲ ਰਹੇ ਆ। ਕੁੜੀ ਹੈ, ਠੀਕ ਹੈ, ਪਰ ਇਹ ਨਹੀਂ ਵੀ ਕਦੀ ਕੁੜੀ ਗਲਤ ਨਹੀਂ ਹੋ ਸਕਦੀ। ਗਲਤ ਜੇ ਬੰਦਾ ਹੋ ਸਕਦਾ ਤਾਂ ਕੁੜੀ ਵੀ ਹੋ ਸਕਦੀ ਹੈ। ਡਿਪੈਂਡ ਕਰਦਾ ਸਰਕਮਸਟੈਂਸਸ ਤੇ, ਡਿਪੈਂਡ ਕਰਦਾ ਤੁਹਾਡੇ ਬਿਹੇਵੀਅਰ ਤੇ, ਡਿਪੈਂਡ ਕਰਦਾ ਵੀ ਤੁਸੀਂ ਆਪਣਾ ਰੋਲ ਕੀ ਪਲੇ ਕੀਤਾ। ਇੱਥੇ Gur Kaur ਦਾ ਰੋਲ ਜ਼ੀਰੋ ਹੈ। ਨਾ ਉਹ ਘਰ ਵਸਾ ਸਕੀ, ਨਾ ਉਹ ਸਮਾਜ ਦੇ ਵਿੱਚ ਇੱਜ਼ਤ ਆਪਦੀ ਰੱਖ ਸਕੀ ਤੇ ਨਾ ਉਹ ਆਪਣੇ ਮਾਪਿਆਂ ਦੀ ਰੱਖ ਸਕੀ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।